ਵਾਹਿਗੁਰੂ ਜੀ ਕੀ ਫਤਿਹ। ਮੈਂ ਆਪਣੇ ਨੌਜਵਾਨ ਵੀਰਾਂ ਨੂੰ ਇੱਕ ਸਵਾਲ ਕਰਦਾ ਹਾਂ ਕਿ ਜਦੋਂ ਤੁਸੀਂ ਫਤਿਹਗੜ੍ਹ ਸਾਹਿਬ ਜਾਂ ਚਮਕੌਰ ਸਾਹਿਬ ਜਾਣਾ ਹੁੰਦਾ, ਕਿਤੇ ਰਾਤ ਨੂੰ ਇਹ ਗੱਲ ਤਾਂ ਨਹੀਂ ਕਹਿੰਦੇ ਕਿ ਮੈਂ ਵਾਲ ਸੈੱਟ ਕਰਾਵਾਂ, ਦਾੜ੍ਹੀ ਤੇ ਮਸ਼ੀਨ ਲਵਾਵਾਂ? ਜਦੋਂ ਮਾਤਾ ਸੁੰਦਰ ਕੌਰ ਜੀ ਗੁਰੂ ਸਾਹਿਬ ਜੀ ਨੂੰ ਸਾਬੋ ਕੀ ਤਲਵੰਡੀ ਵਿਖੇ ਮਿਲੇ ਤਾਂ ਗੁਰੂ ਸਾਹਿਬ ਜੀ ਨੂੰ ਪੁੱਛਿਆ, ਗੁਰੂ ਸਾਹਿਬ ਜੀ, ਚਾਰ ਸਾਹਿਬਜ਼ਾਦੇ ਨਜ਼ਰ ਨਹੀਂ ਆਉਂਦੇ। ਤਾਂ ਗੁਰੂ ਸਾਹਿਬ ਜੀ ਨੇ ਉੱਥੇ ਬੈਠੇ ਸਿੰਘਾਂ ਵੱਲ ਬਾਂਹ ਕਰਕੇ ਕਿਹਾ ਸੀ, ਇਨ ਪੁੱਤਰਨ ਕੇ ਅਸੀਸ ਪਰ ਵਾਰ ਦੀਏ ਸੁਚਾਰ, ਚਾਰ ਹੋਏ ਤੋ ਕਿਆ ਹੁਆ, ਜੀਵਤ ਕਈ ਹਜ਼ਾਰ। ਉਹਨਾਂ ਸਾਰਿਆਂ ਦਾ ਸਰੂਪ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਵਰਗਾ ਸੀ। ਪਰ ਅੱਜ ਦੀਆਂ ਮਾਵਾਂ ਵੀ ਘੱਟ ਨਹੀਂ। ਪੰਜੀ ਤਰੀਕ ਨੂੰ ਕਈਆਂ ਨੇ ਤਾਂ ਬੱਚਿਆਂ ਨੂੰ ਲਾਲ ਕੱਪੜੇ, ਲਾਲ ਟੋਪੀਆਂ, ਹੱਥਾਂ ਵਿੱਚ ਟੌਫੀਆਂ ਦੇ ਪੈਕਟ ਦੇ ਕੇ ਭੇਜਿਆ ਹੋਣਾ। ਮਾਵਾਂ, ਤੁਸੀਂ ਵੀ ਬਿਸ਼ਨ ਕੌਰ ਦੀਆਂ ਵਾਰਸਾਂ ਹੋ। ਜੇ ਤੁਸੀਂ ਅੱਜ ਆਪ ਬੱਚਿਆਂ ਨੂੰ ਟੋਪੀਆਂ ਪਾਈਆਂ ਨੇ ਨਾ, ਵੱਡੇ ਹੋ ਕੇ ਉਹ ਦੁਮਾਲਾ ਕਿਵੇਂ ਸਜਾਉਣਗੇ? ਸਿੱਖ ਦੀ ਪਛਾਣ ਕੇਸ ਤੇ ਕੜਾ ਹੈ, ਨਾ ਕਿ ਪੱਥਰ ਦੀ ਮੁੰਦਰੀ ਜਾਂ ਮੌਲੀ। ਅੱਜ ਦੇ ਦਿਨ ਮੈਂ ਸਿੱਖ ਕੌਮ ਨੂੰ ਚੜ੍ਹਦੀ ਕਲਾ ਦਾ ਸੰਦੇਸ਼ ਵੀ ਦੇਣਾ ਚਾਹੁੰਦਾ ਹਾਂ। ਐਵੇਂ ਨਾ ਕਿਹਾ ਕਰੋ ਸਾਨੂੰ ਢਾਹ ਲੱਗ ਰਹੀ ਹੈ। ਇਹ ਸਾਡੀਆਂ ਹੀ ਗਲਤੀਆਂ ਨੇ ਜੋ ਮੈਂ ਪਹਿਲਾਂ ਦੱਸ ਚੁੱਕਾ ਹਾਂ। ਜੇ ਅਸੀਂ ਸੁੱਖ ਚਾਹੁੰਦੇ ਹਾਂ, ਆਪਣੇ ਬੱਚਿਆਂ ਨੂੰ ਗੁਰਮਤਿ ਨਾਲ ਜੋੜੀਏ। ਖਾਲਸਾ ਪੰਥ ਚੜ੍ਹਦੀ ਕਲਾ 'ਚ ਸੀ, ਹੈ ਤੇ ਹਮੇਸ਼ਾ ਰਹੇਗਾ। ਰਾਜ ਕਰੇਗਾ ਖਾਲਸਾ, ਆਖੀ ਰਹੇ ਨਾ ਕੋਏ। ਪੰਥ ਕੀ ਜੀਤ, ਝੂਲਦੇ ਨਿਸ਼ਾਨ ਰਹੇ ਪੰਥ ਮਹਾਰਾਜ ਕੇ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਅੱਜ ਤਾਂ ਅਸੀਂ ਪ੍ਰਧਾਨਗੀ ਜਾਂ ਪੱਖੇ ਦੇ ਨਾਮ ਨਾਲ ਲਿਖਿਆ ਜਾਵੇ ਤਾਂ ਅਸੀਂ ਲੜਨ ਲੱਗ ਪੈਂਦੇ ਹਾਂ, ਪਰ ਬਹੁਤ ਘੱਟ ਸੰਗਤ ਨੂੰ ਇਹ ਪਤਾ ਹੋਵੇਗਾ ਕਿ ਭਾਈ ਹਰਦਿਆਲ ਸਿੰਘ ਜੀ ਚਮਕੌਰ ਸਾਹਿਬ ਗੁਰਦੁਆਰਾ ਬਣਾਉਣ ਵਾਸਤੇ ਜਗ੍ਹਾ ਦਿੱਤੀ ਅਤੇ ਗ੍ਰੰਥੀ ਸਿੰਘ ਜੀ ਨੂੰ ਕਿਹਾ, ਭਾਈ ਸਾਹਿਬ ਜੀ, ਅਰਦਾਸ ਕਰੋ ਮੇਰੇ ਘਰ ਔਲਾਦ ਨਾ ਹੋਵੇ ਤਾਂ ਜੋ ਮੇਰੀ ਪੀੜ੍ਹੀ ਅੱਗੇ ਨਾ ਚੱਲ ਸਕੇ, ਕਿਉਂਕਿ ਉਹ ਇਹ ਕਹਿਣ ਕਿ ਇਹ ਜਗ੍ਹਾ ਸਾਡੀ ਹੈ। ਸੋ ਅਸੀਂ ਇਹਨਾਂ ਸਿੰਘਾਂ ਨੂੰ ਯਾਦ ਰੱਖਣਾ ਹੈ। ਗੱਜ ਕੇ ਫਤਿਹ ਸਾਂਝ ਪਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਫਤਿਹ। ਇਹ ਗੁਰੂ ਪਿਆਰਿਓ।